ਪੇਸ਼ ਕੀਤੀ ਇੱਥੇ ਆਏ ਹੋਏ ਗੁਰੂ ਸਾਹਿਬ ਦੇ ਚਾਰੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਲੈ ਕੇ ਸਮਾਗਮ ਕੀਤਾ, ਕੀ ਕਹਿਣਾ ਚਾਹੁੰਦੇ?
ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਗਾਂਧਾ ਸਿੰਘ ਜੀ ਪਬਲਿਕ ਸਕੂਲ ਬਰਨਾਲਾ ਵਿਖੇ ਸਕੂਲ ਮੈਨੇਜਮੈਂਟ ਵੱਲੋਂ, ਪ੍ਰਬੰਧਕ ਜਨਾਂ ਵੱਲੋਂ ਸਟੂਡੈਂਟਸ ਨੂੰ ਨਾਲ ਲੈ ਕੇ ਸਿੱਖੀ ਨੂੰ ਪ੍ਰਫੁੱਲਤ ਕਰਨ ਲਈ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ, ਜੁਝਾਰ ਸਿੰਘ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰੀ ਜੀ ਦੀ ਸ਼ਹੀਦੀ ਨੂੰ ਯਾਦ ਕਰਦਿਆਂ ਸਮਾਗਮ ਉਲੀਕੇ ਗਏ ਔਰ ਇਹ ਬੜਾ ਵਧੀਆ ਉਪਰਾਲਾ ਹੈ।
ਸੁਣ ਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ।
ਐਨੂਅਲ ਫੰਕਸ਼ਨ ਦੀ ਜਗ੍ਹਾ ਤੇ ਇਸ ਸਕੂਲ ਵਿੱਚ ਹਰ ਸਾਲ ਗੁਰਮਤਿ ਸਮਾਗਮ ਕਰਵਾਇਆ ਜਾਂਦਾ ਹੈ ਬੱਚਿਆਂ ਨੂੰ ਸਿੱਖੀ ਨਾਲ ਜੋੜਨ ਦੇ ਲਈ, ਕਿਉਂਕਿ ਆਪਾਂ ਜਾਣਦੇ ਹਾਂ ਧਰਮ ਨੂੰ ਪ੍ਰਫੁੱਲਤ ਕਰਨ ਲਈ ਜਿਹੜੀ ਅਗਲੇਰੀ ਪੀੜ੍ਹੀ ਹੈ ਉਹਦਾ ਬਹੁਤ ਵੱਡਾ ਰੋਲ ਹੁੰਦਾ, ਤੇ ਜੇ ਆਪਣੀ ਅਗਲੇਰੀ ਪੀੜ੍ਹੀ ਅਣਜਾਣ ਰਵੇ ਇਤਿਹਾਸ ਤੋਂ, ਗੁਰਬਾਣੀ ਤੋਂ, ਫਿਰ ਸਿੱਖੀ ਨੂੰ ਪ੍ਰਫੁੱਲਤ ਕਰਨਾ ਬਹੁਤ ਔਖਾ ਹੋ ਜਾਂਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਜੇ ਸਾਹਿਬਜ਼ਾਦਿਆਂ ਦਾ ਆਪਾਂ ਏਜ ਫੈਕਟਰ ਵੇਖੀਏ ਤਾਂ ਇਹਨਾਂ ਬੱਚਿਆਂ ਵਰਗਾ ਹੀ ਹੈ ਜਿਹੜੇ ਇੱਥੇ ਸਕੂਲ ਵਿੱਚ ਪੜ੍ਹਦੇ ਨੇ। ਉਹ ਇਹਨਾਂ ਬੱਚਿਆਂ ਨੂੰ ਇਹ ਸਮਝ ਚਾਹੀਦੀ ਹੈ, ਬਚਪਨ ਜਿਹੜਾ ਹੈ ਉਹ ਵੀ ਧਰਮੀ ਹੋ ਕੇ ਲੰਘਾਇਆ ਜਾਂਦਾ ਹੈ, ਜਵਾਨੀ ਵੀ ਧਰਮ ਦੇ ਸੰਗ ਵਿੱਚ ਲੰਘਦੀ ਹੈ। ਬੁਢੇਪੇ ਵਿੱਚ ਤੇ ਚਲੋ ਤਕਰੀਬਨ ਹੀ ਲੋਕ ਰੱਬ ਨੂੰ ਯਾਦ ਕਰਨ ਲੱਗ ਪੈਂਦੇ ਨੇ, ਪਰ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਤੋਂ ਇਹ ਵੀ ਸਮਝ ਪੈਂਦੀ ਹੈ ਦੁਨੀਆ 'ਚ ਬਹੁਤ ਸ਼ਹਾਦਤਾਂ ਹੋਈਆਂ, ਸਾਰੇ ਧਰਮਾਂ ਦੇ ਸ਼ਹੀਦਾਂ ਦਾ ਸਤਿਕਾਰ ਹੈ, ਪਰ ਆਪਾਂ ਇਹ ਦੇਖਦੇ ਹਾਂ ਵੀ ਦੁਸ਼ਮਣ ਵੱਲੋਂ ਜਦੋਂ ਮਕਤਲ ਵਿੱਚ ਮਕਤੂਲ ਲਿਜਾਇਆ ਜਾਂਦਾ, ਉਹਦਾ ਕਤਲ ਹੁੰਦਾ, ਉੱਥੇ ਆਪਸ਼ਨ ਨਹੀਂ ਦਿੱਤੀ ਜਾਂਦੀ, ਸਿੱਧੀ ਸਜ਼ਾ ਹੁੰਦੀ ਵੀ ਉਹਨੂੰ ਮੌਤ ਸੁਣਾਈ ਗਈ। ਹਾਂ, ਜੇ ਉਹਨਾਂ ਧਰਮ ਦੇ ਪੈਰੋਕਾਰਾਂ ਕੋਲ, ਕੁਰਬਾਨੀਆਂ ਕਰਨ ਵਾਲਿਆਂ ਕੋਲ ਸੈਕਿੰਡ ਆਪਸ਼ਨ ਹੁੰਦੀ ਵੀ ਤੁਸੀਂ ਧਰਮ ਤਬਦੀਲ ਕਰ ਲਓ, ਜਾਨ ਬਚ ਸਕਦੀ ਹੈ, ਫਿਰ ਸ਼ਾਇਦ ਸ਼ਹੀਦਾਂ ਦੀ ਕਾਊਂਟਿੰਗ ਵੀ ਘੱਟ ਜਾਂਦੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤਾਂ ਮਹਾਨ ਹੈ, ਉਹਨਾਂ ਕੋਲ ਆਪਸ਼ਨ ਹੈ, ਇਸਲਾਮ ਚ ਆ ਜਾਓ, ਆਪਣਾ ਧਰਮ ਛੱਡ ਦਿਓ, ਜਾਨ ਬਚ ਸਕਦੀ ਹੈ। ਫਿਰ ਵੀ ਉਹਨਾਂ ਮੌਤ ਨੂੰ ਪ੍ਰਵਾਨ ਕੀਤਾ। ਠੀਕ ਹੈ, ਸ਼ਹੀਦੀਆਂ ਬਹੁਤ ਹੋਈਆਂ, ਪਰ ਇਹਨਾਂ ਦੀ ਸ਼ਹਾਦਤ ਨੂੰ ਸਜਦਾ ਲਾਸਾਨੀ ਕਹਿ ਕੇ ਇਸ ਨੂੰ ਕੀਤਾ ਜਾਂਦਾ। ਇਹਨਾਂ ਨੇ ਸਿਰ ਖੁਸ਼ੀ ਦੇ ਨਾਲ ਧਰਮ ਤੋਂ ਨਿਛਾਵਰ ਕਰ ਦਿੱਤੇ ਔਰ ਇਨਸਾਨੀਅਤ ਦੇ ਧਰਮ ਦੇ ਲਈ ਆਪਾ ਵਾਰ ਦਿੱਤਾ। ਫਿਰ ਕੇਸਾਂ ਦੀ ਮਹਾਨਤਾ ਵੀ ਇੱਥੋਂ ਸਮਝ ਆਉਂਦੀ ਹੈ। ਗੁਰਬਾਣੀ ਦਾ ਫਰਮਾਨ ਹੈ, ਵੀਰ ਜੈਸੀ ਉਪਜੀ ਪੇੜ ਤੇ ਜੋ ਤੈਸੀ ਮਿਲਹਿ ਔਰ। ਪਰਮਾਤਮਾ ਡਿਜ਼ਾਈਨਰ ਆ ਸਾਰਿਆਂ ਦਾ, ਚੁਰਾਸੀ ਲੱਖ ਜੂਨਾਂ ਉਹਨੇ ਡਿਜ਼ਾਈਨ ਕੀਤੀਆਂ। ਸ਼ੇਰ ਨੂੰ ਕੋਈ ਪ੍ਰੋਬਲਮ ਨਹੀਂ, ਉਹਨੂੰ ਕੇਸਰੀ ਕਹਿ ਦਿੰਦੇ ਨਾ, ਕੇਸਰ ਆਜ਼ਾਦ ਕੇਸ ਹੁੰਦੇ ਸ਼ੇਰ ਦੇ, ਸ਼ੇਰਨੀ ਦੇ ਕੇਸ ਨਹੀਂ ਹੁੰਦੇ। ਪਰ ਜਦੋਂ ਬੰਦੇ ਦੀ ਡਿਜ਼ਾਈਨਿੰਗ ਦੀ ਗੱਲ ਆਉਂਦੀ ਹੈ, ਬੰਦਾ ਜਦੋਂ ਕੇਸ ਕਟਵਾਉਂਦਾ, ਇਹਦਾ ਮਤਲਬ ਇਹ ਹੀ ਹੁੰਦਾ ਵੀ ਪਰਮਾਤਮਾ ਨੂੰ ਡਿਜ਼ਾਈਨ ਕਰਨਾ ਨਹੀਂ ਆਇਆ, ਅਸੀਂ ਉਹਨੂੰ ਦੱਸ ਰਹੇ ਹਾਂ ਡਿਜ਼ਾਈਨਿੰਗ ਕਿੱਦਾਂ ਦੀ ਚਾਹੀਦੀ। ਕਿਸੇ ਜੂਨ ਵਿੱਚ ਕਿਸੇ ਨੂੰ ਆਪਣੀ ਬਣਤਰ ਤੋਂ ਪ੍ਰੋਬਲਮ ਨਹੀਂ, ਇੱਕ ਬੰਦੇ ਨੂੰ ਹੀ ਆ। ਫਿਰ ਅਸੀਂ ਕੇਸ ਕੱਟਣ ਲੱਗੇ ਇਹ ਵੀ ਸੋਚਿਆ ਕਰੀਏ, ਚਾਹੇ ਸਨਾਤਨ ਮਤ ਵਿੱਚੋਂ ਸਿੱਖੀਜ਼ਮ ਹੈ, ਬੁੱਧਿਸਟ ਲੋਕ ਨੇ, ਜੈਨਿਜ਼ਮ ਹੈ, ਇਸਲਾਮ ਹੈ, ਜਿੰਨੇ ਵੀ ਪੈਗੰਬਰ, ਅਵਤਾਰ, ਭਗਵਾਨ, ਮਹਾਂਪੁਰਸ਼, ਗੁਰੂ ਪੀਰ ਹੋਏ ਹੈ, ਕਿਸੇ ਨੇ ਪਰਮਾਤਮਾ ਦੀ ਡਿਜ਼ਾਈਨਿੰਗ 'ਚ ਦਖਲ ਨਹੀਂ ਕੀਤਾ। ਸ਼੍ਰੀ ਰਾਮਚੰਦਰ ਜੀ ਨੇ ਕੇਸ ਨਹੀਂ ਕਟਵਾਏ, ਸ਼੍ਰੀ ਕ੍ਰਿਸ਼ਨ ਮਹਾਰਾਜ ਨੇ ਕੇਸ ਨਹੀਂ ਕਟਵਾਏ, ਗੁਰੂ ਨਾਨਕ ਸਾਹਿਬ, ਦਸ ਗੁਰੂ ਸਾਹਿਬਾਨ, ਜੀਸਸ ਕ੍ਰਾਈਸਟ, ਮੁਹੰਮਦ ਸਾਹਿਬ, ਕਿਸੇ ਦੇ ਕੇਸ ਕੱਟੇ ਨਹੀਂ ਤੁਹਾਨੂੰ ਮਿਲਣਗੇ। ਕਿਉਂਕਿ ਜੇ ਤੁਸੀਂ ਧਰਮ ਨੂੰ ਸਮਰਪਿਤ ਹੋਣਾ, ਪਹਿਲਾਂ ਪਰਮਾਤਮਾ ਦੀ ਵਿਲ ਨੂੰ ਸਮਰਪਿਤ ਹੋਣਾ। ਹਾਂਜੀ, ਤੋ ਸਾਹਿਬਜ਼ਾਦਿਆਂ ਨੇ ਇਹ ਵੀ ਮਹਾਨਤਾ ਦਰਸਾਈ ਹੈ ਵੀ ਪਰਮਾਤਮਾ ਨੇ ਸਾਡੀ ਬਣਤਰ ਬਣਾਈ ਹੈ, ਅਸੀਂ ਕੇਸ ਨਹੀਂ ਕਟਵਾਵਾਂਗੇ, ਅਸੀਂ ਕਲਮਾ ਨਹੀਂ ਪੜਾਂਗੇ।
ਜਿੱਥੇ ਇਸ ਬ- ਸਕੂਲ ਵੱਲੋਂ ਇਹ ਉਪਰਾਲੇ ਕੀਤੇ ਜਾਂਦੇ ਨੇ ਨੌਜਵਾਨੀ ਨੂੰ ਸਿੱਖੀ ਦੇ ਨਾਲ ਜੋੜਨ ਲਈ, ਧਰਮ ਦੇ ਵਿੱਚ ਪਰਪੱਕ ਰਹਿਣ ਲਈ, ਪਰੰਤੂ ਉੱਥੇ ਇਸ ਦੇ ਉਲਟ ਜਿਹੜੀ ਅੱਜ ਦੀ ਨੌਜਵਾਨੀ ਆ, ਚਾਹੇ ਤਾਂ ਉਹ ਖੰਭ ਲਾ ਕੇ ਵਿਦੇਸ਼ਾਂ ਨੂੰ ਉੱਡ ਰਹੀ ਆ ਜਾਂ ਪਤਿਤ ਪੁਣੇ ਵੱਲ ਵੱਧ ਰਹੀ ਆ, ਉਹਦੇ ਬਾਰੇ ਕੀ ਕਹਿਣਾ?
ਦੇਖੋ ਜੀ, ਉਹੀ ਗੱਲ ਹੈ ਨਾ, ਮੈਂ ਸਾਹਿਬਜ਼ਾਦਿਆਂ ਬਾਬਤ ਇਸੇ ਲਈ ਵਿਚਾਰ ਕਰ ਰਿਹਾ ਕਿ ਐਡੀ ਛੋਟੀ ਏਜ ਦੇ ਵਿੱਚ, ਨੌ ਸਾਲ ਦੀ ਉਮਰ ਹੈ ਬਾਬਾ ਜੋਰਾਵਰ ਸਿੰਘ ਦੀ, ਸੱਤ ਸਾਲ ਦੀ ਬਾਬਾ ਫਤਿਹ ਸਿੰਘ ਦੀ, ਉਹਨਾਂ ਨੇ ਇਹ ਗੱਲ ਸਾਨੂੰ ਦਰਸਾਈ ਆ ਵੀ ਹੁਣ ਪਿਤਾ ਦੇ ਦੋ ਬੱਚੇ ਹੋਣ, ਠੀਕ ਹੈ ਜੀ, ਰੋਟੀ ਤਾਂ ਦੋਨਾਂ ਨੂੰ ਹੀ ਦਿੰਦਾ ਉਹ, ਪਰ ਖੁਸ਼ੀ ਉਸ ਨੂੰ ਮਿਲਦੀ ਜਿਹੜਾ ਹੰਡਰਡ ਪਰਸੈਂਟ ਪਿਤਾ ਦੇ ਸਿਧਾਂਤ ਨੂੰ ਫੋਲੋ ਕਰਦਾ ਹੈ। ਤੋ ਇਹ ਪਰਮਾਤਮਾ ਦੀ ਡਿਜ਼ਾਈਨਿੰਗ ਆ, ਇਹਦੇ 'ਚ ਦਖਲ ਦੇਣਾ ਠੀਕ ਨਹੀਂ। ਹੁਣ ਤੁਸੀਂ ਮੰਨ ਲਓ ਕੋਈ ਕਾਰ ਗਿਫਟ ਕਰ ਦਿਓ ਆਪਣੇ ਬੱਚੇ ਨੂੰ, ਬੜੀ ਵਧੀਆ ਡਿਜ਼ਾਈਨ ਕੀਤੀ ਇੰਜੀਨੀਅਰ ਆ, ਹਨਾ, ਤੁਹਾਡਾ ਬੱਚਾ ਉਹਦੀਆਂ ਬਾਰੀਆਂ ਤੋੜਦੇ, ਟਾਇਰ ਜੇ ਵੱਡੇ ਪਵਾ ਕੇ ਭਜਾਈ ਫਿਰੇ, ਹਨਾ, ਉਹ ਡਿਜ਼ਾਈਨਰ ਜਿੱਦਣ ਦੇਖੂਗਾ ਉਹਨੇ ਦੁਖੀ ਹੋਣਾ, ਯਾਰ ਮੈਂ ਐਡੀ ਵਧੀਆ ਡਿਜ਼ਾਈਨਿੰਗ ਕੀਤੀ, ਇਹਨੇ ਵਿਗਾੜਤੀ ਹੈ। ਤੋ ਪਰਮਾਤਮਾ ਦੀ ਰਚਨਾ ਨੂੰ ਜਦੋਂ ਆਪਾਂ ਬਦਲਦੇ ਹਾਂ, ਗਿਲਾ ਤਾਂ ਉਹ ਕਰੂਗਾ ਹੀ ਨਾ ਵੀ ਮੈਨੂੰ ਬਣਤਰ ਬਣਾਉਣੀ ਨਹੀਂ ਸੀ ਆਉਂਦੀ, ਵੀ ਤੂੰ ਸਿਆਣਾ ਹੋ ਗਿਆ ਮੇਰੇ ਨਾਲੋਂ। ਤੋ ਪਿਤਾ ਦੀ ਖੁਸ਼ੀ ਹੰਡਰਡ ਪਰਸੈਂਟ ਉਹਨੂੰ ਫੋਲੋ ਕਰਕੇ ਮਿਲਦੀ, ਹਾਂ ਨਹੀਂ ਵੀ ਫੋਲੋ ਕਰਦੇ, ਰੋਟੀ ਉਹ ਕਿਸੇ ਦੀ ਨਹੀਂ ਖੋਹੰਦਾ। ਜਿਵੇਂ ਕੋਈ ਬੱਚਾ ਵਿਗੜਿਆ ਵੀ ਹੋਵੇ, ਮਾਤਾ ਪਿਤਾ ਉਹਨੂੰ ਵੀ ਗਲ ਨਾਲ ਲਾਉਂਦੇ ਆ। ਤੋ ਸਾਨੂੰ ਸੇਧ ਲੈਣੀ ਚਾਹੀਦੀ ਆ, ਗੁਰਮਤਿ ਦਾ ਵੀ ਸਿਧਾਂਤ ਆ ਵੀ ਜਿਹੜੇ ਕੇਸ ਆ ਇਹ ਸਵਾਸਾਂ ਨਾਲੋਂ ਵੀ ਹਨ ਸਿੱਖ ਨੂੰ ਪਿਆਰੇ ਆ। ਤੋ ਬੱਚਿਆਂ ਨੂੰ ਨਸ਼ੇ ਤੋਂ ਦੂਰ ਹੋਣਾ ਚਾਹੀਦਾ। ਔਰ ਮੈਂ ਕਦੇ ਇਹ ਨਹੀਂ ਕਹਿੰਦਾ ਹੁੰਦਾ ਵੀ ਜਿੰਨਾ ਕੇਸ ਕੱਟੇ ਸਿੱਖੀ ਨਾਲ ਪਿਆਰ ਨਹੀਂ ਕਰਦੇ। ਦੇਖੋ, ਸਿੱਖੀ ਬੀਜ ਆ, ਸਿੰਘ ਰੁੱਖ ਆ, ਬੀਜ ਨੂੰ ਪਾਣੀ ਲਾਓਗੇ ਤਾਂ ਰੁੱਖ ਬਣਦਾ। ਉਹ ਠੀਕ ਆ, ਇਹ ਬੱਚੇ ਇੱਥੇ ਸਟੂਡੈਂਟਸ ਕੇਸ ਵੀ ਕੱਟੇ ਨੇ, ਪਰ ਜੇ ਕਥਾ ਕੀਰਤਨ ਦਾ ਪਾਣੀ ਲੱਗਦਾ ਰਿਹਾ ਤੇ ਰੁੱਖ ਬਣਨਗੇ, ਇੱਕ ਦਿਨ ਸਿੰਘ ਬਣਨਗੇ, ਸਿੱਖੀ ਪ੍ਰਫੁੱਲਤ ਹੋਊ।
Thank you. ਠੀਕ ਹੈ। Thank you sir.